ਸ਼ੋਭਾ ਵਾਤਾਖਰ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਦੁਪਹਿਰ ਦੀਆਂ ਖਾਸ ਖਬਰਾਂ ਖਬਰ ਦੁਪਹਿਰ ਦੇ ਵਿੱਚ ਬੁਲੇਟਨ ਦੀ ਸ਼ੁਰੂਆਤ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੰਗਰੂਰ ਵਿਖੇ ਜਾਰੀ ਕੀਤੇ ਗਏ ਇੱਕ ਖਾਸ ਸੰਦੇਸ਼ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵਾਰ ਫਿਰ ਤੋਂ BBMP ਦੇ ਮੁੱਦੇ ਤੇ ਕੇਂਦਰ ਸਰਕਾਰ ਤੇ ਵਰਦੇ ਹੋਏ ਨਜ਼ਰ ਆਏ ਨੇ ਮੁੱਖ ਮੰਤਰੀ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ BBMP ਦੇ ਮੁੱਦੇ ਤੇ ਲਗਾਤਾਰ ਕੇਂਦਰ ਪੰਜਾਬ ਦੇ ਨਾਲ ਪੱਖਪਾਤੀ ਰਵਈਆ ਅਪਣਾ ਰਿਹਾ ਹੈ ਉਹਨਾਂ ਨੇ ਕਿਹਾ ਕਿ BBMP ਨੇ ਨੀਮਾਂ ਦੇ ਉਲਟ ਜਾਂਦਿਆਂ ਕਈ ਮੀਟਿੰਗਾਂ ਗੈਰ ਕਲੂਨੀ ਤਰੀਕੇ ਦੇ ਨਾਲ ਕੀਤੀਆਂ ਉਹਨਾਂ ਕਿਹਾ ਹੈ ਕਿ ਜੇਕਰ ਐਮਰਜੈਂਸੀ ਮੀਟਿੰਗ ਵੀ ਸੱਦਣੀ ਹੋਵੇ ਤਾਂ BBMP ਨੂੰ 7 ਦਿਨਾਂ ਦਾ ਨੋਟਿਸ ਦੇਣਾ ਪੈਂਦਾ ਪਰ ਇੱਥੇ ਦੇਖਣ ਵਿੱਚ ਆਇਆ ਹੈ ਕਿ BBMP ਨੇ 4-4 ਘੰਟਿਆਂ ਦੇ ਨੋਟਿਸ ਤੇ ਕਈ ਮੀਟਿੰਗਾਂ ਕੀਤੀਆਂ ਨੇ ਉਹਨਾਂ ਕਿਹਾ ਹੈ ਕਿ ਨੀਮਾਂ ਦੇ ਉਲਟ ਜਾ ਕੇ ਹਰਿਆਣਾ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ ਹੈ ਜੇ ਐਮਰਜੈਂਸੀ ਮੀਟਿੰਗ ਵੀ ਕਰਨੀ ਹੋਵੇ ਤਾਂ BBMP ਦਾ ਜਿਹੜਾ ਆਪਣਾ ਸੰਵਿਧਾਨ ਕਹਿੰਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਘੱਟੋ ਘੱਟ ਵੈਸੇ ਰੁਟੀਨ ਦੀ ਮੀਟਿੰਗ ਨਹੀਂ ਨਿਵੱਧ ਨਹੀਂ ਐਮਰਜੈਂਸੀ ਕਰਨੀ ਭਾਈ 7 ਦਿਨ ਦਾ ਪਰ ਇਹਨਾਂ ਨੇ 4-4 ਘੰਟਿਆਂ ਦੇ ਨੋਟਿਸ ਤੇ ਵੀ ਮੀਟਿੰਗਾਂ ਕੀਤੀਆਂ ਜੋ ਕਿ ਇਲੀਗਲ ਨੇ ਜਿਹਨੂੰ ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕੀਤਾ ਕੋਰਟ ਨੇ ਮੰਨਿਆ ਵੀ ਐ ਕਿ ਤੁਸੀਂ ਇਸ ਤਰ੍ਹਾਂ ਇੰਨਾ ਸ਼ਾਰਟ ਨੋਟਿਸ ਦੇ ਨਹੀਂ ਕਰ ਸਕਦੇ ਅਸੀਂ ਪਾਣੀ ਨੰਗਲ ਡੈਮ ਤੇ ਜਾ ਕੇ ਲੋਕ ਵੀ ਆ ਗਏ ਤੇ ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇਦਾਂ ਧੱਕੇ ਨਾਲ ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ ਬਹੁਤ ਰਿਮਾਈਂਡਰ ਵੀ ਤੁਹਾਨੂੰ ਕਹਿ ਜੇ ਸੀਗੇ ਤੁਸੀਂ ਸੰਜਮ ਨਾਲ ਪਾਣੀ ਵਰਤੋ 6 ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ ਪਰ ਸ਼ਹਿਰ ਪ੍ਰਾਂਿਆ ਆਤਾਂ ਕਰਕੇ ਉਹਨਾਂ ਨੇ ਨਹੀਂ ਕਾਰ ਕੀਤੀ ਲਾਪਰਵਾਹੀ ਹੈ ਹਰਿਆਣਾ ਗਵਰਨਮੈਂਟ ਦੀ ਤਾਂ ਪਹਿਲਾਂ 8 ਦਿਨ ਦਾ ਮੰਗਦੇ ਸੀ ਉਹ ਲੰਘ ਗਏ ਕੋਟ ਜਾਵੜੇ ਅਸੀਂ ਵੀ ਕੋਟ ਜਾਵੜੇ ਜਵਾਬ ਦਿੱਤਾ ਅੱਜ ਕੋਰਟ ਦੇ ਵਿੱਚ ਮਾਨਯੋਗ ਕੋਰਟ ਚ ਜੱਜ ਸੁਣਵਾਈ ਵੀ ਪਰ ਉਹ ਤਾਂ ਕੱਲ ਦਾ ਦਿਨ ਜਿਹੜਾ ਸੀ ਰੁਟੀਨ ਦੇ ਵਿੱਚ ਪਾਣੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ ਕੱਲ 1 ਵਜੇ ਜਿੰਨਾ ਉਹਨਾਂ ਦਾ ਕੋਟਾ 1 ਸਾਲ ਦਾ ਬਣਦਾ ਹੈ ਉਹਨਾਂ ਨੂੰ ਦੇ ਮੰਗੇ ਪਰ ਸ਼ਾਇਦ ਭਾਜਪਾ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ ਪੰਜਾਬ ਤੇ ਕੋਈ ਥੋੜਾ ਚਰੌਣਾ ਹੋਵੇ ਅਕਾਲੀ ਇੱਕ ਨੋਟਿਸ ਕੱਢਿਆ ਉਹਨਾਂ ਨੇ ਜਿਹੜਾ ਕਿ 19 ਤਰੀਕ ਨੂੰ ਜਾਰੀ ਕੀਤਾ ਅੱਜ ਮੀਡੀਆ ਛਪਿਆ ਵੀ ਹੈ ਬਹੁਤ ਸਾਰੇ ਮੀਡੀਆ ਚ ਮੇਰੇ ਕੋਲੇ ਪਿਆ ਜਾ ਸਕਦਾ ਸ਼ਕੇ ਜੀ ਆ ਜਿਹੜਾ ਸਰਕਾਰੀ ਨੋਟਿਸ ਹੈ ਪਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ਮਿਨਿਸਟਰੀ ਆਫ ਫਾਰਮ ਅਫੇਅਰਸ ਵੱਲੋਂ ਆਇਆ 296 ਸੀਆਈਐਸਐਫ ਦੇ ਜਿਹੜੇ ਸਿਕਿਉਰਿਟੀ ਗਾਰਡ ਲਾਉਣਗੇ ਅਸੀਂ ਪੱਕੇ ਲੈਣਗੇ 296 ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ ਤਜਲੀ ਸੈਂਟਰਲ ਫੋਰਸ ਹੈ ਤੇ ਉਹਦੇ ਵਾਸਤੇ 290100 ਰੁਪਇਆ 290100 2 ਲੱਖ 90 ਹਜ਼ਾਰ 100 ਰੁਪਇਆ ਪਰ ਹੈਡ एक साल का एक बंद का खर्चा है तो कहें भी आठ अठ करोड़ अठवंजा लख नाइन थाउजेंड एंड सिक्स हंड्रोड़ अठवंजा लख छनवे सौ समझ लो नौ हजार छे सौ ये पैसे ਬੀਬੀਐਮ ਵੀ ਦੇਉਗੀ ਜਾਂ ਪੰਜਾਬ ਦੀ ਮਤਲਬ ਜੀ ਇਸ ਗੱਲ ਨੂੰ ਨੋਟਿਸ ਥੋੜਾ ਧਿਆਨ ਦੇਣ ਦੀ ਲੋੜ ਹੈ ਮੈਂ ਦੁਬਾਰਾ ਕਹਿ ਦਿੰਦਾ ਕਿ 2 ਲੱਖ 90 ਹਜ਼ਾਰ 100 ਰੁਪਏ ਇੱਕ ਬੰਦੇ ਦਾ 296 ਬੰਦੇ ਲਾਉਣੇ ਨੇ ਤੇ ਟੋਟਲ ਬਣਦਾ 8 ਕਰੋੜ 58 ਲੱਖ 9600 ਇਹ ਪੈਸੇ ਕਹਿੰਦੇ ਜੀ ਅਸੀਂ ਪੰਜਾਬ ਤੋਂ ਜਾਂ ਬੀਬੀਐਮ ਤੋਂ ਬੀਬੀਐਮ ਦਾ ਮਤਲਬ ਵੀ ਪੰਜਾਬ ਦਾ ਹਿੱਸਾ ਹੈ ਕੀ ਗੱਲ ਜੀ ਇਹ ਕੀ ਲੋੜ ਪੈ ਗਈ ਸੀ ਇੱਥੇ ਪੰਜਾਬ ਪੁਲਿਸੇ ਕੰਪਰੀਜ਼ ਕਰ ਰਹੀ ਹੈ ਪੰਜਾਬ ਪੁਲਸ ਉਸ ਡੈਮ ਦੀ ਰੱਖਿਆ ਫਰੀਜ਼ ਕਰ ਰਹੀ ਹੈ ਅਸੀਂ ਕਿਉਂ ਪੈਸੇ ਦੀਏ ਜੀ ਇਹ ਸੀਆਈਐਸਐਫ ਕਿਉਂ ਲਾਈ ਹੈ ਐਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ ਨਾ ਹੀ ਸੀਐਸਐਫ ਫੱਟਾ ਖੋਲੜ ਜਾਣਦੀ ਹੈ ਵੀ ਸੀਆਈਐਸਐਫ ਵਾਲੇ ਫੱਟਾ ਖੋਲ ਦੇਣਗੇ ਹੁੰਦੇ ਇਹਦਾ ਮਤਲਬ ਹੈ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਸੰਸਦ ਮੈਂਬਰ ਰਾਗਵ ਚੱਡਾ ਦੱਖਣੀ ਕੋਰੀਆ ਦੇ ਵਿੱਚ ਹੋਈ ਏਸ਼ੀਅਨ ਲੀਡਰਸ਼ਿਪ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਪਰੇਸ਼ਨ ਸਿੰਦੂਰ ਬਾਰੇ ਪੂਰੀ ਦੁਨੀਆ ਨੂੰ ਦੱਸਿਆ ਇਸ ਕਾਨਫਰੰਸ ਦੇ ਵਿੱਚ ਪੂਰੀ ਦੁਨੀਆ ਦੇ ਆਗੂਆਂ ਨੂੰ ਸੰਬੋਧਨ ਕਰਦਿਆਂ ਰਾਗਵ ਚੱਡਾ ਨੇ ਕਿਹਾ ਕਿ ਭਾਰਤ ਹੁਣ ਅਤਵਾਦ ਨੂੰ ਬਰਦਾਸ਼ਤ ਨਹੀਂ ਕਰਦਾ ਬਲਕਿ ਇਹ ਸਹੀ ਅਤੇ ਫੈਸਲਾਕੁਨ ਜਵਾਬ ਵੀ ਦਿੰਦਾ ਹੈ ਉਹਨਾਂ ਨੇ ਕਿਹਾ ਕਿ ਪੂਰੀ ਦੁਨੀਆ ਦੇ ਵਿੱਚ ਪਾਕਿਸਤਾਨ ਸਪੌਂਸਰਡ ਅਤਵਾਦ ਵਿਰੁੱਧ ਇੱਕਜੁੱਟ ਹੋਣਾ ਚਾਹੀਦਾ ਹੈ ਭਾਰਤ ਨੇ ਆਪਰੇਸ਼ਨ ਸਿੰਦੂਰ ਦੇ ਨਾਲ ਇਸ ਦਾ ਕਰਾਰਾ ਜਵਾਬ ਦਿੱਤਾ ਇਸ ਤੋਂ ਅੱਗੇ ਗੱਲਬਾਤ ਕਰਦੇ ਆ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਨੇ ਦਿਖਾਇਆ ਕਿ ਭਾਰਤ ਸ਼ਾਂਤੀ ਦੇ ਹੱਕ ਦੇ ਵਿੱਚ ਹੈ ਪਰ ਜੇਕਰ ਕੋਈ ਸਾਡੇ ਦੇਸ਼ ਦੇ ਵਿੱਚ دہشت ਫੈਲਾਉਂਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਅਹਿੰਸਾ ਦੇ ਪੁਜਾਰੀ ਮਹਾਤਮਾ ਗਾਂਧੀ ਵੀ ਭਾਰਤ ਦੇ ਵਿੱਚ ਹੀ ਪੈਦਾ ਹੋਏ ਸਨ। ਇਸੇ ਤਰ੍ਹਾਂ ਭਗਤ ਸਿੰਘ ਤੇ ਸੁਭਾਸ਼ ਚੰਦਰ ਬੋਸ ਵਰਗੇ ਕ੍ਰਾਂਤੀਕਾਰੀ ਵੀ ਭਾਰਤ ਦੇ ਵਿੱਚ ਹੀ ਪੈਦਾ ਹੋਏ ਸਨ। ਸੋ ਦੱਖਣੀ ਕੋਰੀਆ ਦੇ ਵਿੱਚ ਇੱਕ ਲੀਡਰਸ਼ਿਪ ਕਾਨਫਰੰਸ 2025 ਆਯੋਜਿਤ ਕੀਤੀ ਗਈ ਸੀ ਸਿਓਲ ਦੇ ਵਿੱਚ ਜਿਸ ਦੇ ਵਿੱਚ ਰਗਵ ਚੱਡਾ ਨੇ ਬੋਲਦੇ ਹੋਏ ਆ ਬੜੇ ਸਪਸ਼ਟ ਸ਼ਬਦਾਂ ਦੇ ਨਾਲ ਅੱਤਵਾਦ ਦੇ ਪ੍ਰਤੀ ਭਾਰਤ ਦਾ ਜੋ ਬਦਲਿਆ ਹੋਇਆ ਰਵਈਆ ਉਸ ਨੂੰ ਪ੍ਰਗਟ ਕੀਤਾ ਉਹਨਾਂ ਕਿਹਾ ਕਿ ਭਾਰਤ ਨੇ ਹੁਣ ਅੱਤਵਾਦ ਦੇ ਨਾਲ ਨਜਿੱਠਣ ਦਾ ਆਪਣਾ ਤਰੀਕਾ ਬਦਲ ਦਿੱਤਾ ਤੇ ਹੁਣ ਸ਼ਕਤੀ ਦੇ ਨਾਲ ਇਸ ਦੇ ਨਾਲ ਨਜਿੱਠਿਆ ਜਾਵੇਗਾ ਉਹਨਾਂ ਕਿਹਾ ਕਿ ਭਾਰਤ ਹੁਣ ਅੱਤਵਾਦੀਆਂ ਦੇ ਹਮਲੇ ਤੇ ਅਫਸੋਸ ਪ੍ਰਗਟ ਨਹੀਂ ਕਰਦਾ ਸਗੋਂ ਸਟੀਕ ਤੇ ਫੈਸਲਾਕੁਨ ਫੌਜੀ ਕਾਰਵਾਈ ਦੇ ਨਾਲ ਜਵਾਬ ਦਿੰਦਾ ਹੈ india for the last several weeks has been mourning uh, the tragic loss of lives of 26 innocent civilians because they were butchered uh, by a terrorist attack uh, in the state of jammu and kashmir in a place called pehelgam. but as we mourn the loss of lives, india has emerged as a decisive, resolute nation demonstrating a paradigm shift in the way we deal with terrorist terror infrastructure and rogue nations and what indian government the indian armed forces demonstrated uh, in the form of a military operation called operation sindoor uh, was that we are all for peace but if you try and tinker with the peace within our country and injure cause cause uh, injury and death to our people we will not spare the terrorist infrastructure wherever it may be, and therefore cross-border strikes were made, and as a result, terror infrastructure across the border was destroyed. Look, we come from the land of Mahatma Gandhi, who taught us about non-violence, who taught us about peace. But we also cr come from the land of Shahida Azam Bhagat Singh and Subhash Chandra Bose, that shook the very foundation of the British Empire when India was ruled by the British Empire. So therefore. Uh, I think this is the right forum where a global alliance uh, must be uh, kind of uh, organized and engineered to ensure that you know, this world becomes a world which is free from terror and there are no safe spaces. for terror infrastructure i think that is the message that has gone loud and clear from uh, operation sindoor and other military operations other punjab and haryana high court nu leke vaddi khabar samne aayi hai punjab haryana high court nu email de raahi bomb naal udaun di dhamki mili hai high court de chief justice nu email de raahi bomb naal udaun di dhamki mili hai jis to baad high court de vich suraksha de vich vadha kita gaya hai high court bar association ne is bare jankari saji kiti hai ਐਸੋਸੀਏਸ਼ਨ ਨੇ ਇਸ ਸੰਬੰਧੀ ਨੋਟਿਸ ਜਾਰੀ ਕੀਤਾ ਜਾਣਕਾਰੀ ਦੇ ਵਿੱਚ ਲਿਖਿਆ ਹੈ ਕਿ ਬਾਰ ਦੇ ਸਾਰੇ ਸਤਕਾਰਯੋਗ ਮੈਂਬਰਾਂ ਦੀ ਜਾਣਕਾਰੀ ਦੇ ਲਈ ਸੂਚਿਤ ਕੀਤਾ ਜਾਂਦਾ ਹੈ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਬੰਬ ਦੀ ਧਮਕੀ ਬਾਰੇ ਅਲਰਟ ਮਿਲਿਆ ਹੈ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਚੌਕਸ ਰਹਿਣ ਦੀ ਬੇਨਤੀ ਕੀਤੀ ਜਾਂਦੀ ਹੈ ਜੇਕਰ ਕੋਈ ਸ਼ੱਕੀ ਜਾਂ ਵਾਰਿਸ ਵਸਤੂ ਪਰਿਸਰ ਵਿੱਚ ਮਿਲਦੀ ਹੈ ਤਾਂ ਕਿਰਪਾ ਕਰਕੇ ਤੁਰੰਤ ਹਾਈ ਕੋਰਟ ਬਾਰ ਐਸੋਸੀਏਸ਼ਨ ਚੰਡੀਗੜ੍ਹ ਦੇ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ ਸਾਰੇ ਮੈਂਬਰਾਂ ਨੂੰ ਸਾਵਧਾਨੀ ਵਰਜੋ ਤੁਰੰਤ ਕੋਰਟ ਰੂਮ ਖਾਲੀ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ ਅਦਾਲਤ ਦੀ ਕਾਰਵਾਈ ਦੁਪਹਿਰ ਦੇ ਖਾਣੇ ਤੋਂ ਬਾਅਦ ਦੁਪਹਿਰ 2 ਵਜੇ ਮੋੜ ਸ਼ੁਰੂ ਹੋਵੇਗੀ ਸੋ ਅਦਾਲਤ ਦੀ ਕਾਰਵਾਈ ਵੀ ਅੱਜ ਸਵੇਰੇ ਨਹੀਂ ਹੋ ਸਕੀ ਬੰਬ ਦੀ ਇਸ ਧਮਕੀ ਤੋਂ ਬਾਅਦ 2 ਵਜੇ ਤੋਂ ਅਦਾਲਤ ਦੀ ਕਾਰਵਾਈ ਸ਼ੁਰੂ ਹੋਣ ਦੀ ਗੱਲ ਹੈ ਜਿਹੜੀ ਆਖੀ ਗਈ ਹੈ ਤੁਹਾਨੂੰ ਦੱਸ ਦਈਏ ਪੰਜਾਬ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਰਤੇਜ ਨਰੂਲਾ ਨੇ ਕਿਹਾ ਹੈ ਕਿ ਸਵੇਰੇ ਬੰਬ ਨਾਲ ਲੜਾਉਣ ਦੀ ਧਮਕੀ ਹੈ ਜਿਹੜੀ ਹਾਈ ਕੋਰਟ ਨੂੰ ਮਿਲੀ ਹੈ ਸੋ ਇਸ ਤੋਂ ਬਾਅਦ ਸੁਰੱਖਿਆ ਵਿਵਸਥਾ ਜਿਹੜੀ ਉਹ ਕੜੀ ਕਰ ਦਿੱਤੀ ਗਈ ਹੈ ਹਾਈ ਕੋਰਟ ਨੂੰ ਜਾਣ ਵਾਲੀ ਸੜਕ ਵੀ ਬੰਦ ਕਰ ਦਿੱਤੀ ਗਈ ਹੈ ਫਿਲਹਾਲ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਮੌਕ ਡ੍ਰਿਲ ਹੈ ਜਾਂ ਧਮਕੀ ਭਰਿਆ ਕਾਲ ਅਸਲ ਦੇ ਵਿੱਚ ਹੀ ਆਈ ਹੈ ਈਮੇਲ ਆਈ ਹੈ ਪਾਵੇਂ ਅਧਿਕਾਰੀ ਹੋਵੇ ਜਾਂ ਵਕੀਲ ਹੋਵੇ ਕਿਸੇ ਨੂੰ ਵੀ ਹਾਈ ਕੋਰਟ ਵੱਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਅਤੇ ਕਮਾਂਡੋ ਦੀਆਂ ਕਈ ਗੱਡੀਆਂ ਹਾਈ ਕੋਰਟ ਪਹੁੰਚੀਆਂ ਨੇ ਬੰਬ ਖੋਜ ਦਸਤਾ ਵੀ ਮੌਕੇ ਤੇ ਪਹੁੰਚ ਗਿਆ ਤੇ ਇਸ ਸੰਬੰਧ ਦੇ ਵਿੱਚ ਜਿਹੜੀ ਹੈ

ਕਿਸੀ ਵੀ ਲਾਇਰ ਕੇ ਖਿਲਾਫ ਕੋਈ ਐਡਵਰਸ ਆਰਡਰ ਪਾਤੇ ਹਾਂ ਬਿਲਕੁਲ ਹੀ ਅਗਰ ਕੋਈ ਨਿਕੇਜ ਹੋਣਾ ਜਾਂ bc पे पे तो ये चीफ साहब ने शपथ। ਦਾ ਜਾਨਣਾ ਚਾਹਣਾ ਕਿ ਆ ਬਹੁਤ ਬਿਲਕੁਲ ਅੰਦਰ ਇਹ ਜੋ ਚੈਕਿੰਗ ਕਰ ਰਹੀ ਹੈ ਅੰਦਰ ਸਾਰੀ ਬਿਲਡਿੰਗ ਵਿੱਚ ਚੈਕ ਕਰ ਤੇ ਹੁਣ ਮੌਸਮ ਦੀ ਗੱਲ ਕਰਦੇ ਆ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮੌਸਮ ਨੇ ਭਿਆਨਕ ਰੂਪ ਧਾਰਨ ਕਰ ਲਿਆ ਹੈ ਅਰਬ ਸਾਗਰ ਦੇ ਵਿੱਚ ਬਣ ਰਹੇ ਨਵੇਂ ਸਿਸਟਮ ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ। ਭਾਰਤ ਦੇ ਮੌਸਮ ਵਿਭਾਗ ਨੇ ਕਿਹਾ ਹੈ ਕਿ ਪੰਜ ਰਾਜਾਂ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ بارش ਹੋ ਸਕਦੀ ਹੈ ਇਸ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਚੰਗੀ ਖਬਰ ਹੈ ਕਿ ਲੰਬੇ ਇੰਤਜ਼ਾਰ ਤੋਂ ਬਾਅਦ ਮਾਨਸੂਨ ਦੀ ਸ਼ੁਰੂਆਤ ਦੇ ਸੰਕੇਤ ਮਿਲ ਗਏ ਨੇ ਮੌਸਮ ਵਿਭਾਗ ਨੇ ਕਿਹਾ ਹੈ ਕਿ 2-3 ਦਿਨਾਂ ਦੇ ਵਿੱਚ ਮਾਨਸੂਨ ਕੇਰਲ ਪਹੁੰਚ ਸਕਦਾ ਹੈ ਇਸ ਦਾ ਮਤਲਬ ਹੈ ਕਿ ਦੇਸ਼ ਦੇ ਵਿੱਚ ਹੌਲੀ-ਹੌਲੀ ਮਾਨਸੂਨ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ ਮੌਸਮ ਵਿਭਾਗ ਨੇ ਉਤਰੀ ਕਰਨਾਟਕ, ਗੁਆ ਟੱਟ ਦੇ ਨੇੜੇ ਅਰਬ ਸਾਗਰ ਦੇ ਪੂਰਬੀ ਹਿੱਸੇ, ਮਾਧਿ ਹਿੱਸੇ ਦੇ ਵਿੱਚ ਘੱਟ ਦਬਾਅ ਵਾਲਾ ਖੇਤਰ ਬਣਨ ਦੀ ਸੰਭਾਵਨਾ ਦੱਸੀ ਹੈ। ਇਹ ਪ੍ਰਣਾਲੀ 21 ਮਈ ਤੱਕ ਸ਼ਾਮ ਤੱਕ ਬਣ ਸਕਦੀ ਹੈ, 22 ਮਈ ਨੂੰ ਮਜ਼ਬੂਤ ਹੋ ਸਕਦੀ ਹੈ, ਅਜਿਹਾ ਮੌਸਮ ਵਿਭਾਗ ਦੇ ਨਾਲ ਵੱਲੋਂ ਕਿਹਾ ਗਿਆ ਹੈ। ਇਸ ਦੇ ਨਾਲ ਹੀ ਅ ਇਸ ਦੇ ਪ੍ਰਭਾਵ ਕਾਰਨ ਪੱਛਮੀ ਤੱਟ ਤੇ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਹੋ ਸਕਦੀ ਹੈ। ਇਸ ਦਾ ਪ੍ਰਭਾਵ ਖਾਸ ਕਰਕੇ ਕੁੰਕਣ, ਗੁਆ, ਕਰਨਾਟਕ, ਗੁਜਰਾਤ ਵਿੱਚ ਦੇਖਿਆ ਜਾਵੇਗਾ। ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਤੋਂ ਕਈ ਇਲਾਕਿਆਂ ਦੇ ਵਿੱਚ ਮੌਸਮ ਹੈ ਜਿਹੜਾ ਉਸ ਦੇ ਵਿੱਚ ਕੁਜਰਾਹਤ ਦੇਖਣ ਨੂੰ ਮਿਲ ਰਹੀ ਹੈ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਕਈ ਜਗ੍ਹਾ ਤੇ ਹਲਕੀ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ। ਸੋ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਕਈ ਜਗ੍ਹਾ ਤੇ ਗੜੇਮਾਰੀ ਅਤੇ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਦੁਪਹਿਰ ਦੀਆਂ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਬਹੁਤ-ਬਹੁਤ ਧ